ਬਰਸਾਤੀ ਪਾਣੀ ਕਾਰਨ ਡੁੱਬੀ ਕਿਸਾਨਾਂ ਦੀ ਸੱਤ ਸੌ ਏਕੜ ਫਸਲ, ਡਰੇਨ ਤੇ ਨਾਜਾਇਜ਼ ਕਬਜ਼ੇ ਨੂੰ ਲੈ ਕੇ ਕਿਸਾਨਾਂ ਵਿੱਚ ਰੋਸ। ਵਿਧਾਨ ਸਭਾ ਹਲਕਾ ਪੱਟੀ ਦੇ ਥਾੜ ਇਲਾਕੇ 'ਚ ਕਰੀਬ ਸੱਤ ਸੌ ਏਕੜ ਉਪਜਾਊ ਜ਼ਮੀਨ 'ਚ ਪਾਣੀ ਫੈਲ ਗਿਆ। ਝੋਨੇ ਅਤੇ ਮੱਕੀ ਦੇ ਖੇਤਰ ਵਿੱਚ ਫੈਲਿਆ ਪਾਣੀ ਕਿਸਾਨਾਂ ਲਈ ਕਿਸੇ ਤਬਾਹੀ ਤੋਂ ਘੱਟ ਨਹੀਂ। ਇਲਾਕੇ ਦੇ ਕਿਸਾਨਾਂ ਨੇ ਦੋਸ਼ ਲਾਇਆ ਹੈ ਕਿ ਡਰੇਨ ਤੇ ਨਾਜਾਇਜ਼ ਕਬਜ਼ੇ ਕਾਰਨ ਦਿਨਾਂ 'ਚ ਪਾਣੀ ਫੈਲ ਗਿਆ। ਕਿਸਾਨਾਂ ਦੇ ਖੇਤਾਂ ਵਿੱਚ ਦੋ ਤੋਂ ਤਿੰਨ ਫੁੱਟ ਪਾਣੀ ਭਰਨ ਨੂੰ ਲੈ ਕੇ ਕਿਸਾਨ ਚਿੰਤਾ ਵਿੱਚ। ਉਹਨਾਂ ਆਖਿਆ, ਅਸੀਂ ਪਹਿਲਾਂ ਹੀ ਬੜੀ ਮੁਸ਼ਕਲ ਨਾਲ ਝੋਨੇ ਦੀ ਲਵਾਈ ਭਰੀ ਹੈ, ਹੁਣ ਕਿੱਥੋਂ ਭਰਾਂਗੇ? ਸਾਡੀ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ, ਸਾਡੇ ਬਾਰੇ ਸੋਚਿਆ ਜਾਵੇ। ਕਿਸਾਨ ਤਾਂ ਪਹਿਲਾਂ ਹੀ ਕਰਜ਼ੇ ਦੀ ਮਾਰ ਝੱਲ ਰਹੇ ਨੇ। ਪਹਿਲੀ ਧਿਰ ਨੇ ਦੂਜੀ ਧਿਰ ਤੇ ਡਰੇਨ ਤੇ ਕਬਜ਼ਾ ਕਰਨ ਦੇ ਲਾਏ ਦੋਸ਼। ਦੂਜੀ ਧਿਰ ਨੇ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਦੱਸਿਆ ਆਪਣਾ ਪੱਖ। ਆਓ ਗੱਲ ਕਰਦੇ ਹਾਂ ਪਹਿਲੀ ਅਤੇ ਦੂਜੀ ਧਿਰ ਦੇ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਤੁਸੀਂ ਦੇਖਦੇ ਰਹੋ Gds news channel ਦੇ ਨਾਲ ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵੀਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਜੀ।
ਕਿਹੜਾ ਇਲਾਕਾ ਪੈਂਦਾ ਜੀ?
ਮੇਰਾ ਜੀ ਪਿੰਡ ਕਾਲੇ ਕੇ ਤਾੜ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਕਿੰਨੀ ਕੁ ਜਿਹੜੀ ਇਹ ਪਾਣੀ ਦੀ ਜਿਹੜੀ ਮਾਰ ਵੱਜੀ ਤੁਹਾਨੂੰ?
ਇਹ ਜੀ ਇਹ ਡਰੇਨ ਦਾ ਜਿਹੜਾ ਵਾ ਰਕਬਾ ਵਾ, ਇਹ ਛੇ ਕਰਮ ਦਾ ਵਾ, ਨਾਲ ਚਾਰ ਕਰਮ ਦਾ ਰਸਤਾ ਆਉਂਦਾ ਵਾ। ਛਿਆਸੀ ਬੰਦਿਆਂ ਨੇ ਰਸ- ਡਰੇਨ ਨੱਪੀ ਹੋਈ ਆ। ਉਹਦੇ ਕਾਰਨ ਪਟਵਾਰੀ ਸਾਹਿਬ ਵੀ ਆਏ ਸੀ, ਮਹਿਕਮਾ ਸਾਰਾ ਆਇਆ ਸੀ। ਪੰਜ ਸੌ ਦੇ ਕਿੱਲੇ ਦੇ ਸਾਢੇ ਪੰਜ ਸੌ ਕਿੱਲੇ ਦੇ ਕਰੀਬ ਇਹ ਜਿਹੜੇ ਫਸਲ ਤਬਾਹ ਹੋ ਗਈ ਹੈ ਜੀ। ਤੇ ਅਜੇ ਵੀ ਮੀਂਹ ਦਾ ਬਹੁਤ ਜ਼ਿਆਦਾ ਦੱਸਣ ਦਾ ਹੈ ਜੀ ਪੈਣ ਦਾ ਕਾਰਨ, ਤੇ ਕਿਸਾਨ ਬਹੁਤ ਜ਼ਿਆਦਾ ਇਹਦੀ ਮਾਰ ਹੇਠ ਆ ਗਏ ਆ ਜੀ। ਤੇ ਜੇ ਉਹ ਡਰੇਨ ਜਿਹੜੀ ਹੈ ਨਿਕਲ ਜਾਵੇ ਤੇ ਸਾਡਾ ਕਿਸਾਨਾਂ ਦਾ ਬਚਾਅ ਹੋ ਸਕਦਾ ਜੀ।
ਜਿਹੜੀ ਡਰੇਨ ਜਾਂਦੀ ਹੈ, ਜਾਂਦੀ ਕਿੱਥੋਂ ਤੱਕ ਹੈ?
ਇਹ ਜੀ ਕੋਟ ਨੌਬਾਦ, ਕੋਟ ਬੁੱਢਾ, ਸੱਫਾ ਸਿੰਘ ਵਾਲਾ ਤੇ ਇਹ ਸਾਰੇ ਪਿੰਡਾਂ ਚੋਂ, ਬੰਗਲਾ ਰਾਏ, ਸੀਤੋ ਤੋਂ, ਸਾਰੇ ਪਿੰਡਾਂ ਤੋਂ ਜੀ, ਤਲਵੰਡੀ ਸੋਭਾ ਸਿੰਘ, ਇਹ ਗਾਂਹ ਜੀ ਕੋਟਲੀ ਕੋਟਲੀ ਵਸਾਵਾ ਸਿੰਘ ਦੇ ਵਿੱਚ ਜਾ ਕੇ ਪੈ ਜਾਂਦੀ ਹੈ ਜੀ।
ਕਿੱਥੋਂ ਲੈ ਕੇ ਕਿੱਥੋਂ ਤੱਕ ਟ੍ਰੇਨ ਹੈ ਜਿਹੜੀ ਇਹ ਵਾਈ?
ਇਹ ਡਰੇਨ ਜਿੰਨੇ ਪਿੰਡਾਂ ਦਾ ਅਸੀਂ ਤੁਹਾਨੂੰ ਨਾਂ ਦੱਸਤਾ ਜੀ, ਇੱਥੋਂ ਤਾਈਂ ਸਾਨੂੰ ਪਤਾ ਜੀ ਗਾਂਹ।
ਸੀਤੋ ਤੋਂ ਲੈ ਕੇ ਤੇ ਇਹ ਕੋਟਲੀ ਤੱਕ ਟ੍ਰੇਨ ਜਾਂਦੀ ਹੈ।
ਇਹ ਜਿਹੜਾ ਬੰਦਾ, ਹਾਂਜੀ, ਹੁਣ ਦੱਸੋ।
ਡਰੇਨ ਸੋਭਾ ਸਿੰਘ ਗਾੜੀ ਤਲਵੰਡੀ ਸਾਡੇ ਤੋਂ ਪਿੰਡ ਲੱਗਦਾ ਜੀ, ਉਹਦੇ ਥੱਲੇ ਨਾਲ ਨਾਲ ਇਹ ਡਰੇਨ ਚੱਲਣ ਡਈ ਹੈ ਜੀ। ਗਾਂਹ ਵੀ ਪਿੰਡਾਂ ਤਾਈਂ ਜਾਂਦੀ ਹੈ ਜੀ, ਦੂਰ ਤਾਈਂ। ਤੇ ਇਹਦੇ ਵਿੱਚ ਸਾਰੇ ਕਿਸਾਨਾਂ ਦਾ ਵੇਖ ਲਓ ਜੀ, ਆ ਮੀਂਹ ਦੇ ਕਾਰਨ ਕਿੰਨਾ ਕਿੰਨਾ ਝੋਨਾ ਮਰ ਗਿਆ, ਸਭ ਦਾ ਨੁਕਸਾਨ ਹੁੰਦਾ ਜੀ। ਮੈਂ ਵੀ ਆਪਦਾ ਝੋਨਾ ਤੁਹਾਨੂੰ ਵਿਖਾਇਆ ਜੀ, ਸਾਰਾ ਮੇਰਾ ਝੋਨਾ ਵੀ ਨਹੀਂ ਦੀਦਾ, ਗਲ ਗਿਆ। ਤੇ ਆਹ ਜਿੰਨੇ ਕਿਸਾਨ ਮੇਰੇ ਨਾਲ ਸਾਰੇ ਖੜੇ ਆ, ਹੋਰ ਵੀ ਕਿਸਾਨ ਜਿਹੜੇ ਅੱਜ ਨਹੀਂ ਇੱਥੇ ਪਹੁੰਚ ਸਕੇ, ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ ਜੀ।
ਕਿੰਨੇ ਸਮੇਂ ਤੋਂ ਜਿਹੜੀ ਪਾਣੀ ਦੀ ਮਾਰ ਹੈ ਤੁਹਾਨੂੰ ਵੱਜਦੀ ਆ ਰਹੀ?
ਮੈਂ ਜੀ ਜਿਉਂ ਸੁਰਤ ਸੰਭਾਲੀ ਆ, ਅੱਜ ਤਾਈਂ ਜਿੰਨੀ ਮੇਰੀ ਉਮਰ ਹੋ ਗਈ ਆ, ਮੈਂ ਇਹ ਮਾਰ ਹੀ ਵੇਖਦਾ ਆਇਆ ਜੀ।
ਕਿੰਨੀਆਂ ਸਰਕਾਰਾਂ ਗਈਆਂ, ਕਿੰਨੀਆਂ ਆਈਆਂ?
ਬੜੀਆਂ ਜੀ ਸਰਕਾਰਾਂ ਆਈਆਂ, ਚਾਲੀ ਬਤਾਲੀ।
ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਇਸ ਸਮੇਂ ਦੇ ਵਿੱਚ ਤੁਹਾਡੀ ਕਿਸੇ ਸਰਕਾਰ ਨੇ ਬਾਂਹ ਨਹੀਂ ਫੜੀ?
ਅਸੀਂ ਹਰ ਇੱਕ ਸਰਕਾਰ ਗਾੜੀ ਆਪਦੀ ਬੇਨਤੀਆਂ ਕਰ ਚੁੱਕੇ ਹਾਂ ਜੀ। ਸਾਡੇ ਅਫਸਰ ਮਹਿਕਮੇ ਆਉਂਦੇ ਆ ਜੀ ਤੇ ਪਰ ਸਾਡੀ ਫੇਰ ਸੁਣਵਾਈ ਨਹੀਂ ਹੁੰਦੀ ਜੀ। ਪਟਾਈ ਹੋ ਜਾਊਗੀ, ਪਟਾਈ ਹੋ ਜਾਊਗੀ, ਡਰੇਨ ਚਾਲੂ ਹੋ ਜਾਊਗੀ। ਉਹ ਜਦੋਂ ਸਮੇਂ ਦੇ ਅਨੁਸਾਰ ਫੇਰ ਉੱਥੇ ਬੰਦ ਦੀ ਬੰਦ ਹੀ, ਜਦੋਂ ਇੱਦਾਂ ਝੋਨਾ ਡੁੱਬ ਜਾਂਦਾ, ਅਸੀਂ ਫੇਰ ਅਰਜ਼ ਕਰਦੇ ਹਾਂ ਸਰਕਾਰਾਂ ਗਾੜੀ ਵੀ ਇਹ ਕਢਾਈ ਜਾਵੇ।
ਇਹ ਮਸ਼ੀਨਾਂ ਵੀ ਲੱਗੀਆਂ ਸੀ, ਪ੍ਰਸ਼ਾਸਨ ਵੀ ਆਇਆ ਸੀ, ਫੇਰ ਕੀ ਅੜਚਣ ਹੋਈ ਹੈ?
ਮਸ਼ੀਨਾਂ ਵੀ ਲੱਗੀਆਂ ਜੀ। ਫੇਰ ਇਹਦੇ ਗਾੜੀ ਜੀ ਸਟੇ ਕੀਤੇ ਆ ਜਾਲੀ ਗਾੜੀ ਬੰਦਿਆਂ ਨੇ, ਸਰਕਾਰ ਦਾ ਖਾਤਾ ਵਾ, ਉਹਦੇ ਸਟੇ ਲੈ ਲਏ ਆ।
ਕੌਣ ਬੰਦੇ ਨੇ?
ਦ- ਉਹ ਜੀ ਇੱਕ ਹਰਪ੍ਰੀਤ ਸਿੰਘ ਪੁੱਤਰ ਲਖਵਿੰਦਰ ਸਿੰਘ ਪਿੰਡ ਕਾਲੇ ਕੇ ਤਾੜ, ਗੁਰਪ੍ਰੀਤ ਸਿੰਘ ਪੁੱਤਰ ਲਖਵਿੰਦਰ ਸਿੰਘ ਕਾਲੇ ਕੇ ਤਾੜ, ਸੁਖਦੇਵ ਸਿੰਘ ਪੁੱਤਰ ਬਿਸ਼ਨ ਸਿੰਘ ਕੋਟ ਬੁੱਢਾ, ਸੁਖਬੀਰ ਸਿੰਘ ਕੋਟ ਬੁੱਢਾ, ਹੋਰ ਵੀ ਬੰਦਿਆਂ ਦੇ ਵਿੱਚ ਸਟੇ ਬੋਲਦੇ ਆ ਜੀ।
ਪਰ ਲੱਗਦਾ
ਇਹ ਕਿੰਨੇ ਸਮੇਂ ਤੋਂ ਪੈਲੀ ਅਹ, ਕਨਲ ਦੇ ਕਬਜ਼ਾ ਕਰਕੇ ਤੇ ਉਹ- ਉਹਨੂੰ ਵਾ-
ਇਹ ਜੀ ਕਾਫੀ ਸਮੇਂ ਤੋਂ ਆ ਜੀ, ਲੰਮੇ ਸਮੇਂ ਤੋਂ ਹੀ ਆ ਜੀ। ਦਸ ਸਾਲ ਦਸ ਸਾਲ ਤੋਂ ਪਹਿਲਾਂ ਵਗਦੀ ਸੀ ਡਰੇਨ, ਦਸ ਬਾਰਾਂ ਸਾਲ ਤੋਂ ਇਹਨਾਂ ਜੀ ਇਹਨਾਂ ਕਬਜ਼ਾ ਕਰ ਲਿਆ ਜੀ।
ਕੀ ਉਹਨਾਂ ਦੀ ਵੀ ਪੈਲੀ ਨਾਲ ਹੀ ਉੱਥੇ ਡਰੇਨ ਤੇ ਲੱਗ
ਉਹਨਾਂ ਦੀ ਵੀ ਲੱਗਦੀ ਆ ਜੀ ਵਿੱਚ, ਉਹਨਾਂ ਦਾ ਵੀ ਰਕਬਾ ਆਉਂਦਾ ਵਾ ਤੇ ਉਹ ਰਕਬੇ ਦੇ ਨਾਲ ਆਂਦੇ ਜੀ ਸਾਡਾ ਖਾਤਾ ਵੱਜਦੀ ਆ ਜੀ ਉਹਨਾਂ ਨੂੰ ਵੀ।
ਤੇ ਪਾਣੀ ਦੀ ਮਾਰ ਉਹਨਾਂ ਨੂੰ ਵੀ ਵੱਜਦੀ ਹੈ? ਫਿਰ ਵੀ ਉਹ ਪਰਵਾਹ ਨਹੀਂ ਕਰਦੇ?
ਫੇਰ ਵੀ ਉਹ ਆਂਦੇ ਸਾਨੂੰ ਕੋਈ ਪਰਵਾਹ ਨਹੀਂ ਗਈ।
ਅੱਛਾ ਜੀ।
ਜਿਹੜਾ ਸਰਕਾਰ ਵੱਲੋਂ ਖਰਾਬਾ ਮਿਲਦਾ, ਫਿਰ ਹਰ ਸਾਲ ਮਿਲਦਾ ਵਾ ਕਿ ਨਹੀਂ?
ਮੈਨੂੰ ਜੀ ਮੇਰੇ ਕੋਲ ਸਾਰੇ ਅ, ਰਿਪੋਰਟਾਂ ਬਣੀਆਂ, ਪਟਵਾਰੀ ਸਾਹਿਬ ਦੀਆਂ ਵੀ ਬਣੀਆਂ, ਅੱਜ ਤਾਈਂ ਇੱਕ ਵੀ ਪੈਸਾ ਮੇਰੇ ਖਾਤੇ ਦੇ ਵਿੱਚ ਨਹੀਂ ਗਾ ਜੀ ਆਇਆ। ਪਟਵਾਰੀ ਸਾਹਿਬ ਦੀ ਰਿਪੋਰਟ ਵੀ ਬਣਦੀ ਆ, ਵੇਖ ਕੇ ਵੀ ਮੌਕਾ ਵੇਖ ਕੇ ਵੀ ਜਾਂਦੇ ਆ, ਬਾਅਦ ਚੋਂ ਇੱਕ ਮੁਆਵਜ਼ਾ ਨਹੀਂ ਅੱਜ ਤਾਈਂ ਕੋਈ ਨਹੀਂ ਮਿਲਿਆ।
ਹਰ ਸਾਲ ਤੁਹਾਡੀ ਫਸਲ ਤਬਾਹ
ਹਰ ਸਾਲ ਦੀ ਤਬਾਹ ਹੁੰਦੀ ਆ ਜੀ ਜਦੋਂ ਝੋਨਾ ਲਾਉਣੇ ਆ ਜੀ।
ਹੁਣ ਤੁਸੀਂ ਯਾਰ ਕੀ ਮੰਗ ਕਰਦੇ ਕਿ
ਅਸੀਂ ਤਾਂ ਇਹੋ ਹੀ ਸੀਐਮ ਗਾੜੀ ਭਗਵੰਤ ਸਿੰਘ ਮਾਨ ਸਰਕਾਰ ਬਹੁਤ ਵਧੀਆ ਵਾ। ਅਸੀਂ ਲਾਲਜੀਤ ਸਿੰਘ ਭੁੱਲਰ ਸਾਡੇ ਐਮਐਲਏ ਪੱਟੀ ਵਾਲੇ, ਉਹਨਾਂ ਗਾੜੀ ਅਸੀਂ ਅਰਜ਼ ਕੀਤੀ ਸੀ, ਉਹਨਾਂ ਮਹਿਕਮੇ ਨੂੰ ਉਹਨਾਂ ਆਖਿਆ ਜਾ ਕੇ ਵੇਖੋ ਕਿਸਾਨਾਂ ਦਾ ਨੁਕਸਾਨ ਹੋਇਆ, ਮਹਿਕਮਾ ਆਇਆ ਜੀ, ਪਰ ਧੱਕੇਸ਼ਾਹੀ ਆ, ਜਿਹੜੇ ਗਾੜੀ ਬੰਦੇ ਆਉਂਦੇ ਅਸੀਂ ਨਹੀਂ ਨਿਕਲਣ ਦੇਣੀ, ਸਾਡੇ ਕੋਲ ਸਟੇ ਆ ਜੀ। ਤੇ ਖ- ਸਰਕਾਰੀ ਡਰੇਨ ਦਾ ਉਹਨਾਂ ਸਟੇ ਕਰਾਈ ਫਿਰਦੇ ਆ ਜੀ।
ਇੱਕ ਸਾਈਡ ਤੇ ਤੁਸੀਂ ਕਹਿੰਦੇ ਮਾਨ ਸਰਕਾਰ ਬਹੁਤ ਵਧੀਆ, ਬਹੁਤ ਵਧੀਆ ਕੰਮ ਕਰਦੀ ਪਈ ਹੈ, ਇੱਕ ਤੁਹਾਡੀ ਲੰਮੇ ਸਮੇਂ ਤੋਂ ਜਿਹੜੀ ਮੰਗ ਹੈ ਡਰੇਨ ਵਾਲੀ, ਉਹ ਪੂਰੀ ਨਹੀਂ ਹੋਣ ਦੀ।
ਹਾਂਜੀ, ਹਾਂਜੀ। ਬਾਕੀ ਵੇਖੋ ਜੀ, ਜਿਹੜਾ ਕਿਸਾਨ ਉਹ ਤੇ ਸਰਕਾਰਾਂ ਗਾੜੀ ਆਪਦੀ ਅਰਜ਼ੀ ਕਰ ਸਕਦਾ ਨਾ, ਉਹ ਤੇ ਬੇਨਤੀਆਂ ਹੀ ਕਰ ਸਕਦਾ ਵਾ। ਹੁਣ ਅਫਸਰ ਥੱਲੇ ਆਉਂਦੇ ਆ ਜੀ, ਵੇਖ ਕੇ ਮੁੜ ਜਾਂਦੇ ਆ, ਮਹਿਕਮਾ ਨਾਲ ਆਇਆ ਵਾ ਸਾਰਾ, ਡਰੇਨ ਵਿਭਾਗ ਸਾਰਾ ਆਇਆ ਜੀ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਧੱਕੇਸ਼ਾਹੀ ਹੁੰਦੀ ਆ ਜੀ ਸਾਡੇ ਨਾਲ।
ਜਿਹਨੇ ਕਬਜ਼ਾ ਕੀਤਾ ਹੈ ਤਾਂ ਉਹ ਵੀ ਕਿਸਾਨ ਹੈ, ਉਹਨੂੰ ਕਿਸਾਨ ਦਾ ਦਰਦ ਨਹੀਂ ਚੇਤੇ ਆਉਂਦਾ?
ਉਹ ਵੀ ਕਿਸਾਨ ਆ ਜੀ, ਉਹਨੂੰ ਜੀ ਕੋਈ ਪਰਵਾਹ ਨਹੀਂ, ਉਹ ਤਗੜੇ ਬੰਦੇ ਆ ਜੀ, ਸਿਆਸੀ ਦਬਾਅ ਦੇ ਹੇਠ ਸਾਨੂੰ ਦੱਬੀ ਫਿਰਦੇ ਆ, ਮੰਤਰੀਆਂ ਨਾਲ ਉਹਨਾਂ ਦੀਆਂ ਗਾਂਹ ਤਾਈਂ ਗੱਲਾਂ ਉਹਨਾਂ ਦੀਆਂ।
ਇੱਥੇ ਫਿਰ ਇਹੋ ਕਿਹਾ ਗਿਆ ਕਿਸਾਨ ਕਿਸਾਨ ਨੂੰ ਮਾਰਦਾ ਪਿਆ ਹੈ।
ਕਿਸਾਨ ਕਿਸਾਨ ਨੂੰ ਹੀ ਮਾਰੀ ਜਾਂਦਾ ਜੀ।
ਜਿਸ ਤਰ੍ਹਾਂ ਹੁਣ ਬਰਸਾਤਾਂ ਦਾ ਜੇ ਮੌਸਮ ਹੋਰ ਹੈਗਾ, ਜੇ ਹੋਰ ਪਾਣੀ ਆ ਜਾਂਦਾ ਤੇ ਫਿਰ ਜਿਹੜੀ ਬਾਕੀ ਫਸਲ ਕਿੰਨੀ?
ਹਾਂਜੀ, ਉਹ ਬਾਕੀ ਵੀ ਫਸਲ ਜੀ ਨਾਲ ਜਿਹਨੇ ਲੱਗਦੀ ਕੋਈ ਹਜ਼ਾਰ ਕਿੱਲੇ ਦੇ ਪੰਜ ਸੱਤ ਹਜ਼ਾਰ ਕਿੱਲੇ ਦੇ ਕਰੀਬ ਹੋਰ ਡੁੱਬੂਗੀ ਨਾਲ ਜੀ।
ਵੀਰ ਜੀ, ਕੀ ਨਾਂ ਤੁਹਾਡਾ ਤੇ ਕੀ ਸਾਰੀ ਗੱਲ?
ਮੇਰਾ ਨਾਮ ਕਵਰਨਵੀਰ ਸਿੰਘ ਜੀ, ਪਿੰਡ ਕਾਲੇ ਕੇ ਉਤਾੜ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹਦਾ ਪਾਣੀ ਦੀ ਮਾਰ ਵੱਜੀ ਹੈ?
ਪਾਣੀ ਦੀ ਮਾਰ ਇਹੋ ਕਹਿਣਾ ਚਾਹਾਂਗੇ ਜੀ, ਸਰਕਾਰ ਗਾੜੀ, ਡਿਪਾਰਟਮੈਂਟ ਗਾੜੀ ਵੀ ਇਹੋ ਸਾਡੀ ਬੇਨਤੀ ਆ ਕਿ ਇਹਦਾ ਆ ਕੇ ਕੋਈ ਹੱਲ ਕੀਤਾ ਜਾਵੇ। ਜੇ ਇਹ ਪੁੱਟੀ ਨਹੀਂ ਜਾਂਦੀ ਤੇ ਫਿਰ ਜਿੰਨੇ ਵੀ ਇਹ ਕਿਸਾਨ ਵੀਰ ਆ, ਇਹਨਾਂ ਦਾ ਕੋਈ ਹੱਲ ਨਹੀਂ ਹੁੰਦਾ ਜੀ। ਇਹ ਸਾਰੀ ਫਸਲ ਖਰਾਬ ਹੋਈ ਨਹੀਂ। ਹਾਲੀ ਤੇ ਪਹਿਲਾ ਮੀਂਹ ਪਿਆ ਜੀ, ਤੁਸੀਂ ਆਪ ਸੋਚ ਲਓ, ਹਾਲੀ ਤੇ ਗਾਂਹ ਹੁਣ ਬਰਸਾਤਾਂ ਹਾਈ ਲੜ ਤੇ ਆ ਪੰਜਾਬ ਤੇ ਗਾਂਹ ਕੀ ਬਣੂਗਾ ਇਹਦੇ ਨਾਲ? ਤੇ ਫਿਰ ਕੀ ਕਰਨਗੇ ਵਿਚਾਰੇ? ਫਿਰ ਇਹਨਾਂ ਫਾਹ ਹੀ ਲੈਣਾ, ਕਿੱਥੋਂ ਕਰਜ਼ੇ ਬੈਂਕ ਵਾਲੇ ਆ ਜਾਂਦੇ ਆ, ਉਹ ਕਰੋ ਜੇ ਕਰੋ, ਤੇ ਇੱਕ ਵਾਰੀ ਮਹਾਂ ਫਸਲ ਲੱਗਦੀ ਆ, ਡੀਜ਼ਲ ਇੰਨਾ ਮਹਿੰਗਾ, ਤੇ ਫਿਰ ਦੂਰੀ ਵਾਰ ਕਿੱਥੋਂ ਲਾ ਲੈਣਗੇ? ਪਨੀਰੀਆਂ ਲਵਾਈ ਕਿੱਥੋਂ ਦੇਣੀ ਆ? ਇਹ ਤੇ ਆਪ ਤੁਸੀਂ ਆ ਇੱਧਰ ਨਿਗਾਹ ਮਾਰ ਲਓ, ਕਿੱਥੋਂ ਤੱਕ ਸਾਰੀ ਫਸਲ ਖਰਾਬ ਹੋ ਗਈ ਆ।
ਜਿਹੜਾ ਡਰੇਨ 'ਚ ਪਾਣੀ ਹੁੰਦਾ, ਇਹ ਫਿਰ ਕਿੱਦਾਂ ਪਾਣੀ ਕਿੱਦਾਂ ਚੱਲ ਜਾਂਦਾ ਹੈ?
ਇਹ ਪਾਣੀ ਜੀ ਉੱਥੋਂ ਪਹਿਲਾਂ ਉੱਪਰੋਂ ਆਉਂਦਾ ਜਦੋਂ ਬਾਰਿਸ਼ ਹੁੰਦੀ ਆ, ਫਿਰ ਹੌਲ ਜੇ ਹਿਸਾਬ ਨਾਲ ਨਿਵਾਨ ਆ ਠਾਹ ਨੂੰ ਤੁਰਿਆ ਆਉਂਦਾ। ਫਿਰ ਆ ਜਿਹੜੇ ਕਿਸਾਨ ਆ ਵਿਚਾਰੇ ਪੰਜ ਪੰਜ ਸੱਤਾਂ ਸੱਤਾਂ ਕਿੱਲਿਆਂ ਵਾਲੇ, ਇਹਨਾਂ ਦੇ ਫਿਰ ਜਿਹਦੇ ਨਿਵਾਨ ਉਧਰ ਪਾਣੀ ਤੁਰਿਆ ਜਾਂਦਾ ਵਾ ਤੇ ਉਹਦੀ ਫਸਲ ਮਰ ਜਾਂਦੀ ਏ। ਫਿਰ ਹੌਲੀ ਹੌਲੀ ਕੋਈ ਮਹੀਨਾ ਕੋਈ ਪੰਦਰਾਂ ਦਿਨ ਲੈ ਕੇ ਜੇ ਕੋਈ ਸੁੱਕ ਜੇ ਤੇ ਠੀਕ ਆ, ਨਹੀਂ ਤੇ ਫਿਰ ਵਿਚਾਰੇ ਇਦਾਂ ਵਹਿੰਦੇ ਰਹਿੰਦੇ ਆ, ਜਦੋਂ ਕਦੇ ਸੁੱਕੂਗਾ ਫੇਰ ਹੀ ਕੋਈ ਹੱਲ ਹੋਊਗਾ ਜੀ।
ਜਿੱਦਾਂ ਹਰ ਸਾਲ ਸਰਕਾਰ ਦਾਅਵੇ ਕਰਦੀ ਹੈ ਵੀ ਅਸੀਂ ਜਿਹੜੇ ਜਿਹੜਾ ਪਾਣੀ ਦੇ ਪ੍ਰਬੰਧਾਂ ਦਾ, ਜਦੋਂ ਮੌਸਮ ਬਰਸਾਤ ਹੋਣੀ ਆ, ਅਸੀਂ ਇਹ ਪ੍ਰਬੰਧ ਪੂਰੇ ਕੀਤੇ ਆ, ਕੀ ਲੱਗਦਾ ਪ੍ਰਬੰਧ ਹੁੰਦੇ ਕਿ ਜਾਂ ਦਾਅਵੇ ਹੀ ਆ ਬਸ?
ਇਹਦਾ ਕੋਈ ਪ੍ਰਬੰਧ ਨਹੀਂ।
ਸਰਕਾਰ ਦੇ ਜਿਹੜੇ ਪ੍ਰਬੰਧ ਆ ਨਾ ਜੀ, ਆਪਾਂ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ, ਪਰ ਆਪਾਂ ਹੇਠਲੇ ਲੈਵਲ ਤੇ ਵੇਖੀਏ ਤਾਂ ਨਾ, ਸਰਕਾਰ ਤੇ ਤੋਂ ਉਹਦੀਆਂ ਗਾਈਡਲਾਈਨਸ ਦਿੱਤੀਆਂ ਕਿ ਜਾ ਕੇ ਕਰੋ, ਪਰ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਆ ਨਾ, ਡੀਸੀ ਸਾਹਿਬ ਆਉਣ, ਏਡੀਸੀ ਸਾਹਿਬ ਆਉਣ, ਸਾਰੇ ਐਸਡੀਐਮ ਸਾਹਿਬ ਆਉਣ, ਕੋਈ ਡਿਪਾਰਟਮੈਂਟ ਵਾਲੇ ਇੱਥੇ ਆ ਕੇ ਗਰਾਊਂਡ ਤੇ ਆ ਕੇ ਵੇਖਣ ਨਾ, ਕਾਗਜ਼ ਫਰੋਸ਼ੀ ਨਾ ਵੇਖਣ, ਉੱਤੋਂ ਗਰਾਊਂਡ ਲੈਵਲ ਤੇ ਆ ਕੇ ਵੇਖਣ ਕਿ ਬੰਨ ਕੀ ਦੇ। ਗਰਾਊਂਡ ਲੈਵਲ ਤੇ ਕੋਈ ਆਉਂਦਾ ਨਹੀਂ ਜੀ। ਉਦੋਂ ਡਿਪਾਰਟਮੈਂਟ ਆਇਆ, ਉਹਨਾਂ ਨੇ ਝੂਠੇ ਸੱਚੇ ਵਿਖਾ ਕੇ ਸਟੇ, ਚਲੋ ਜੀ ਮੈਂ ਬੰਦ ਕਰਾ ਤਾਂ ਸਾਰਾ ਕੁਝ ਹੀ। ਅਬ ਉਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ ਜੀ?
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਨਹੀਂ, ਇਹ ਜਿਹੜਾ ਸਟੇ ਉਹਨਾਂ ਕਿ- ਕਿਸ ਬਿਹੇਵ ਤੇ ਅ, ਜਿਹੜਾ ਸਟੇ ਲਿਆ ਹੈ?
ਉਹਨਾਂ ਨੇ ਜੀ ਇਹੋ ਹੀ ਕੋਈ ਆਪਦੇ ਆਪਦੀ ਪੈਲੀ ਦੇ ਨਾਲ ਜਿਹੜਾ ਉਹਨਾਂ ਰਕਬਾ ਵਾਹਿਆ ਸੀ, ਕੁਛ ਆਪਦੇ ਨੰਬਰ ਪਵਾ ਕੇ, ਕੁਛ ਇੱਧਰ ਉੱਧਰੋਂ ਪਵਾ ਕੇ, ਡਰੇਨ ਦਾ ਖਾਤਾ ਪਵਾ ਕੇ ਤੇ ਉਹ ਤੇ ਉਹਨਾਂ ਸਟੇ ਲੈ ਲਿਆ ਵਾ। ਕਹਿਣ ਦਾ ਭਾਵ ਕਿ ਕਿਹੜਾ ਕੰਮ ਰੋਕ ਦਿੱਤਾ ਵਾ ਬਾਅਦ।
ਹੁਣ ਜੇ- ਜਿਹੜੇ ਉਸ ਟਾਈਮ ਤੇ ਅਫਸਰ ਹੋਣਗੇ, ਚਾਹੇ ਪਟਵਾਰੀ ਹੈ, ਚਾਹੇ ਕਾਨੂੰਗੋ ਆ, ਚਾਹੇ ਫਿਰ ਦੋਸ਼ੀ ਤੇ ਉਹ ਹੀ ਆ ਨਾ ਫਿਰ ਜਿਨ੍ਹਾਂ ਨੇ ਡਰੇਨ ਦਾ ਖਾਤਾ ਪਾਤਾ।
ਸਰ, ਸਾਨੂੰ ਪਤਾ ਹੀ ਨਹੀਂ ਸਟੇ ਆ ਕੇ ਕੀ ਆ ਉਹ, ਸਾਨੂੰ ਤਾਂ ਪਤਾ ਹੀ ਨਹੀਂ ਕੀ ਪਤਾ ਸਟੇ ਹੈਗਾ ਵੀ ਕਿ ਨਹੀਂ ਹੈਗਾ।
ਇਹ ਤਾਂ ਜੀ ਮੇਰੀ ਗੱਲ ਸੁਣੋ, ਕਾਨਗੋ ਸਾਹਿਬ ਨੂੰ ਅਸੀਂ ਆਖਿਆ ਸੀ, ਕਦੀ ਕਾਨਗੋ ਸਾਹਿਬ ਆਂਦੇ ਆ ਕਿ ਡਰੇਨ ਬੰਦੀ ਆ, ਨਿਕਲਦੀ ਆ, ਫਿਰ ਉਹੋ ਹੀ ਕਾਨਗੋ ਸਾਹਿਬ ਆਂਦੇ ਨਹੀਂ ਜੀ ਕਰਦੇ ਆ, ਵੇਹਨੇ ਆ ਜੀ, ਇਹ ਸਟੇ ਅਸੀਂ ਇਦਾਂ ਕਰ ਨਹੀਂ ਸਕਦੇ। ਮੌਕੇ ਤੇ ਐਸਐਚਓ ਸਾਹਿਬ ਆਏ ਆ, ਸਾਰੀ ਪੁਲਿਸ ਆਈ ਆ, ਨਾਲ ਜੇਈ ਸਾਹਿਬ ਆਏ ਆ। ਹੁਣ ਆਪਾਂ ਉਹਨਾਂ ਦੇ ਗਾੜੀ ਕੀ ਕਰ ਸਕਦੇ? ਨਿਸ਼ਾਨਦੇਹੀ ਤੱਕ ਕੀਤੀ ਆ, ਪਰ ਫਿਰ ਉੱਥੇ ਦਾ ਉੱਥੇ ਆਈ ਆ। ਤਿੰਨ ਚਾਰ ਦਿਨ ਹੋ ਗਏ ਆ, ਉਦਾਂ ਦੇ ਉਦਾਂ ਹੀ ਆ। ਸਾਰੇ ਕਿਸਾਨ ਭਰਾ ਵਿਚਾਰੇ ਵੇਖਣ ਤੇ ਕਿਹਦੇ ਮੂੰਹ ਵੱਲ ਵੇਖਣ ਜੀ, ਕਿਹਨੂੰ ਆਖਣ?
ਅਸੀਂ ਤੇ ਇਹ ਵੀ ਆਖਿਆ ਵੀ ਕਿਹੜੇ ਨੰਬਰ ਦਾ ਸਟੇ ਦੱਸੋ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਅਸੀਂ ਤੇ ਇਹੋ ਆਖਣ ਦੇ ਆ ਜੀ ਕਿ ਸਾਡਾ ਹੱਲ ਹੋਇਆ ਜਾਵੇ, ਡਰੇਨ ਕੱਢੀ ਜਾਵੇ। ਡਰੇਨ ਜਿੰਨਾ ਚਿਰ ਇਹ ਪੁੱਟੀ ਨਹੀਂ ਜਾਂਦੀ, ਇਹਦਾ ਕੋਈ ਹੱਲ ਨਹੀਂ ਜੀ।
ਹਾਂ, ਅਸੀਂ ਤਾਂ ਆਖਿਆ ਵੀ ਕਿਹੜੇ ਨੰਬਰ ਦਾ ਸਟੇ ਆ।
ਅਗਰ ਨਹੀਂ ਹੱਲ ਹੁੰਦਾ ਤਾਂ ਉਸ ਤੋਂ ਬਾਅਦ ਅਗਲਾ ਤੁਹਾਡਾ ਐਕਸ਼ਨ ਕੀ ਹੈ?
ਸਾਡਾ ਐਕਸ਼ਨ ਇਹੋ ਹੀ ਆ ਜੀ, ਜੋ ਗੁਹਾਰ ਹੀ ਲਾਉਂਦੇ ਆ ਜੀ, ਅਸੀਂ ਹੋਰ ਕੀ ਕਰ ਸਕਦੇ ਆ? ਅਸੀਂ ਤੇ ਇਹ ਵੀ ਆਨੇ ਆ ਕਿ ਤਾਂ ਜਿਹੜੇ ਉਹ ਸਟੇ ਆਂਦੇ ਆ, ਉਹ ਸਾਨੂੰ ਨੰਬਰ ਤਾਂ ਦੱਸਣ ਕਿਹੜੇ ਨੰਬਰ ਦਾ ਸਟੇ ਆ।
ਕਿਸੇ ਕਿਸਾਨ ਜਥੇਬੰਦੀ ਨਾਲ ਸ- ਤੁਸੀਂ ਰਾਬਤਾ ਕਾਇਮ ਕੀਤਾ ਕਿ ਨਹੀਂ?
ਨਹੀਂ, ਹਾਲੀ ਤੱਕ ਸਾਡਾ ਕਿਸੇ ਨਾਲ ਰਾਬਤਾ ਨਹੀਂ। ਹਾਲੀ ਤਾਂ ਸਾਡੀ ਆਪ ਹੀ ਜਿੰਨੇ ਵੀ ਆ ਲਾਗੇ ਲਾਗੇ ਵਾਲੇ ਕਿਸਾਨ ਭਰਾ ਵਿਚਾਰੇ ਆਪ ਹੀ ਜਦੋਜਹਿਦ ਕਰਦੇ ਆ ਜੀ, ਹੋਰ ਕਿਸੇ ਨੇ ਹਾਲੀ ਤੱਕ ਬਾਂਹ ਨਹੀਂ ਫੜੀ।
ਉਹ ਬਾਬਾ ਜੀ ਭਾਜੀ, ਕੀ ਕਰਾਂਗੇ ਜਿਹੜਾ ਪਾਣੀ ਦੀ ਮਾਰ ਵੱਜਦੀ ਪਈ, ਕੀ ਕਹਿਣਾ ਚਾਹੁੰਦੇ?
ਇਹ ਜੀ ਪਾਣੀ ਦੀ ਵਾਰ ਅੱਜ ਦੀ ਨਹੀਂ ਵੱਜਣ ਡਈ, ਇਹ ਬੜੇ ਚਿਰਾਂ ਦੀ ਵੱਜਣ ਡਈ ਆ। ਪਹਿਲੋਂ ਇਸ ਜਗ੍ਹਾ ਦੇ ਉੱਤੇ ਡਰੇਨ ਸੀ, ਕਈ ਇੱਧਰੋਂ ਡਰੇਨ ਸੀ, ਕਈ ਉੱਧਰੋਂ ਡਰੇਨ ਸੀ। ਜਿਹੜੀ ਉਹ ਡਰੇਨ ਉਹ ਕਾਗਜ਼ਾਂ ਦੇ ਵਿੱਚ ਆ, ਜਿਹੜੀ ਆਹ ਡਰੇਨ ਇਹ ਆਰਜੀ ਸੀਗੀ ਤੇ ਉਹ ਡਰੇਨ ਜਿਹੜੀ ਉਹ ਖਲਾਈ ਵੀ ਅਸੀਂ ਵੇਂਹਦੇ ਰਹੇ, ਹੁੰਦੀ ਰਹੀ ਆ ਤਕਰੀਬਨ ਦਸ ਪੰਦਰਾਂ ਬਾਰਾਂ ਕੁ ਸਾਲ ਦੇ ਤੋਂ ਵੀ ਉਹ ਡਰੇਨ ਜਿਹੜੀ ਰਹਿੰਦੀ ਸੀ ਉਹ ਵੀ ਪੂਰੀ ਗਈ ਆ।
ਤੇ ਲੋਕਾਂ ਨੇ ਪੈਲੀਆਂ ਬਣਾ ਲਈਆਂ ਤੇ ਡਰੇਨ ਵਿਭਾਗ ਜਿਹੜਾ ਵਾ ਸੁੱਤਾ ਰਿਹਾ ਵਾ, ਜਿਹਦੇ ਕੰਮ ਉਦੋਂ ਤੋਂ ਚੱਲੀ ਜਾਂਦਾ, ਡਰੇਨ ਦੀ ਸਫਾਈ ਹੁੰਦੀ ਰਹਿੰਦੀ ਹਰ ਸਾਲ ਤੇ ਇਹ ਜਿਹੜੀ ਪਾਣੀ ਦਾ ਨਿਕਾਸ ਜਿਹੜਾ ਬਣਿਆ ਰਹਿਣਾ ਸੀ। ਹੁਣ ਇਹ ਜਿੰਨਾ ਪਾਣੀ ਤਾੜ ਦੀ ਸੀਤੋ ਤੋਂ ਲੈ ਕੇ ਸਾਰਾ ਪਾਣੀ ਸਾਡੇ ਇਲਾਕੇ ਜਿੱਥੇ ਇਕੱਠਾ ਹੁੰਦਾ, ਸਾਰਾ ਹਰ ਸਾਲ ਹੀ ਫਸਲ ਮਰਦਾ, ਹਰ ਸਾਲ ਹੀ ਸਾਨੂੰ ਕੋਈ ਮੁਆਵਜ਼ਾ ਤੇ ਨਹੀਂ ਮਿਲਦਾ। ਤੇ ਪਰ ਇਹ ਆ ਵੀ ਮੁਆਵਜ਼ਾ ਹੀ ਲੈ ਕੇ ਕਰਨਾ ਵੀ ਕੀ, ਪੰਜ ਛੇ ਹਜ਼ਾਰ ਰੁਪਏ ਨੂੰ ਕਰਾਂਗੇ ਵੀ ਸਾਡੀ ਫਸਲ ਬਚਣੀ ਚਾਹੀਦੀ। ਜਿਹੜਾ ਸਾਲ ਸੱਤਰ ਹਜ਼ਾਰ ਦਾ ਸਾਡਾ ਝੋਨਾ ਹੁੰਦਾ, ਪਰ ਸੱਤਰ ਹਜ਼ਾਰ ਦੀ ਇਸ ਸਾਲ ਫਸਲ ਮਰ ਜਾਂਦੀ, ਅਸੀਂ ਆੜ੍ਹਤੀਆਂ ਦੇ ਥੱਲੇ ਆਏ ਪਏ ਹਾਂ। ਚਾਰ ਚਾਰ ਪੰਜ ਪੰਜ ਲੱਖ ਰੁਪਏ।
ਬਾਬੇ, ਕਿਹੜੀ ਸਰਕਾਰ ਦੇ ਵਿੱਚ ਫਿਰ ਇਹਨਾਂ ਨੇ ਕਬਜ਼ਾ ਕੀਤਾ ਹੈ?
ਇਹ ਸਰਕਾਰਾਂ ਦੇ ਪਿੱਛੋਂ ਲਾ ਕੇ ਤੁਰੀਆਂ ਆਉਂਦੀਆਂ। ਹੁਣ ਹਿਸਾਬ ਲਾਓ ਵੀ ਮੇਰੇ ਹਿਸਾਬ ਨਾਲ
ਕਿੰਨਾ ਕੁ ਸਮਾਂ ਹੋ ਗਿਆ ਹੈ?
ਦਸ ਸਾਲ ਹੋ ਗਏ, ਦਸ
ਵੀਹ ਵੀਹ ਕੁ ਸਾਲ ਤੋਂ ਲੈ ਕੇ ਵੀ ਇਹ ਡਰੇਨਾਂ ਪੂਰਨੀਆਂ ਸ਼ੁਰੂ ਹੋਈਆਂ ਤੇ ਬਾਰਾਂ ਕੁ ਸਾਲ ਹੋ ਗਏ ਜਿਹੜੇ ਰਹਿੰਦੇ ਸੀ ਜ਼ਿਮੀਂਦਾਰ ਉਹ ਵੀ ਪੂਰ ਕੇ ਕੰਮ ਨਿਬੇੜ।
ਡਰੇਨ ਪੂਰਨ ਦਾ ਕਾਰਨ ਕੀ ਬਣਿਆ?
ਕਾਰਨ ਪੈਲੀਆਂ ਲਾਲਚ। ਜੇ ਮੇਰੀ ਪੈਲੀ ਆਉਂਦੀ ਆ ਤੇ ਮੇਰੀ ਪੈਲੀ ਦੇ ਡਰੇਨ ਤੇ ਮੈਂ ਵੀ ਆਪਦੀ ਲਾਲਚ ਵਾਸਤੇ ਮੈਂ ਵੀ ਪੂਰ ਦਿੱਤੀ, ਇਹੋ ਗੱਲ ਹੀ ਆ।
ਹੁਣ ਹੁਣ ਕਿੰਨੇ ਕੁ ਜਿਹੜੀ ਪੈਲੀ ਆ ਜਿਹੜੀ ਜਿਹਦੇ ਚ ਪਾਣੀ ਦੀ ਮਾਰ ਪਛਾਣ?
ਸਾਡੇ ਪਾਸ ਤਕਰੀਬਨ ਜੇ ਤੁਸੀਂ ਜਾਣਗੇ, ਜੇ ਪੂਰਾ ਜਾਣਾ ਤੇ ਇਦੋਂ ਉਹ ਸੜਕ ਜਿਹੜੀ ਆ, ਸੜਕ ਤੋਂ ਪਿੱਛੇ ਪਿੱਛੇ ਢਾਈ ਸੌ ਕਿੱਲਾ ਬਣ ਜਾਂਦਾ। ਜਦੋਂ ਗਾੜੀ ਆ ਜੀ ਅਗਲੇ ਬੰਨੇ ਤੇ ਸੱਤ ਅੱਠ ਸੌ ਨੌ ਸੌ ਕਿੱਲਾ ਤਾਂ ਤਲਵੰਡੀ ਸੋਭਾ ਸਿੰਘ ਤੱਕ ਅੱਠ ਨੌ ਸੌ ਕਿੱਲਾ ਬਣ ਜਾਂਦਾ। ਜਦੋਂ ਗਾੜੀ ਚਾਂ ਚੱਕ ਦਾ ਰਕਬਾ ਅਸੀਂ ਨਹੀਂ ਵੇਖਿਆ, ਜੰਡ ਦਾ ਰਕਬਾ ਅਸੀਂ ਨਹੀਂ ਵੇਖਿਆ, ਜੋਧ ਵਾਲੇ ਤੱਕ ਜਾਂਦਾ ਵਾ, ਗਾੜੀ ਕਿੰਨਾ ਕੁ ਪਾਣੀ ਇਕੱਠਾ ਹੁੰਦਾ। ਇਹ ਸਾਨੂੰ ਸਾਡੀ ਮੰਗ ਇਹੋ ਹੀ, ਅਸੀਂ ਹੱਥ ਇਹੋ ਹੀ ਸਰਕਾਰ ਦੇ ਗਾੜੀ ਜੋੜਦੇ, ਸਾਰੇ ਸਰਕਾਰਾਂ ਗਾੜੀ ਜੋੜਦੇ ਆਏ ਆ।
ਕੀ ਮੰਗ ਹੈ ਤੁਹਾਡੀ?
ਹਰ ਸਾਲ ਹੀ ਅਸੀਂ ਡੀਸੀ ਤੱਕ ਵੀ ਪੇਸ਼ ਹੁੰਦੇ ਹਾਂ, ਹਰ ਸਾਲ ਹੀ ਸਾਨੂੰ ਇਹੋ ਜਦੋਜਹਿਦ ਕਰਨੀ ਪੈਂਦੀ। ਗੁਰਪ੍ਰੀਤ ਤੇ ਮੈਂ ਮੈਂ ਆਪ ਡੀਸੀ ਸਾਹਿਬ ਤੱਕ ਦੋ ਵਾਰਾਂ ਪਹੁੰਚ ਕੀਤੀ ਆ, ਪਰ ਇਹ ਸਰਕਾਰਾਂ ਜਿਹੜੀਆਂ ਵਿੱਚ ਪਹੁੰਚ
ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਤੁਹਾਡਾ ਮਸਲਾ ਨਹੀਂ ਹੱਲ ਹੁੰਦਾ ਤੇ ਡੀਸੀ ਦਫ਼ਤਰ ਦਾ ਘਿਰਾਓ ਅ, ਕੀਤਾ ਜਾਵੇਗਾ?
ਬਿਲਕੁਲ ਕੀਤਾ ਜਾਊਗਾ, ਬਿਲਕੁਲ।
ਠੀਕ।
ਅਸੀਂ ਇਕੱਠੇ ਹੋ ਕੇ ਅਸੀਂ ਇਹ ਵਿਰੋਧ ਜਿਹੜਾ ਕਰਾਂਗੇ ਵੀ ਸਰਕਾਰ ਦੇ ਜਿਸ ਤਰ੍ਹਾਂ ਵੀ ਆਏ ਸਰਕਾਰ ਨੂੰ ਮਨਾਵਾਂਗੇ, ਰੇਪ ਪਟਾਵਾਂਗੇ ਜਿਸ ਤਰ੍ਹਾਂ ਸਾਡੇ ਕੋਲ ਪਟਾਈ ਗਈ।
ਹੁਣ ਕੋਈ ਇਹ ਜਿਹੜਾ ਮਾਮਲਾ ਡੀਸੀ ਸਾਹਿਬ ਧਿਆਨ ਚ ਲਿਆਂਦਾ ਹੈ?
ਸਭ ਬਿਲਕੁਲ ਲਿਆਂਦਾ, ਸਾਰੇ ਡੀਸੀ ਸਾਹਿਬ ਦੇ
ਉਹਨਾਂ ਕੀ ਆਖਿਆ?
ਸਾਡੇ ਸੁਣੇ ਨਹੀਂ
ਧਿਆਨ ਚ ਹੈਗਾ,
ਉਹਨਾਂ ਕੀ ਜਵਾਬ
ਇੱਥੇ।
ਸਾਰੇ ਮੇਰੇ ਖਿਆਲ ਮੁੱਖ ਮੰਤਰੀ ਤੱਕ ਪਹੁੰਚ ਗਏ ਮਾਮਲਾ ਤੇ।
ਦਿੱਤਾ? ਉਹਨਾਂ ਨੇ ਕੀ ਆਖਿਆ ਫਿਰ?
ਸਨਮੁ ਡੀਸੀ ਸਾਹਿਬ ਅਸੀਂ ਜਾਂਦੇ ਆ ਜੀ, ਅੱਜ ਮਿਲਦੇ ਆ ਜੀ, ਕੱਲ ਮਿਲਦੇ ਆ, ਅੱਜ ਮਿਲਦੇ ਆ ਡੀਸੀ ਸਾਹਿਬ ਆਂਦੇ, ਕੱਲ ਮਿਲਦੇ ਆ ਜੀ।
ਅੱਛਾ।
ਡੀਸੀ ਸਾਹਿਬ ਦੇ ਦਫ਼ਤਰ, ਐਸਡੀਐਮ ਸਾਹਿਬ ਦੇ ਵੀ ਗਏ ਆ ਜੀ। ਪਟਵਾਰੀ ਸਾਹਿਬ ਸਾਡੇ ਨਾਲ ਜ਼ਰੂਰ ਆਏ, ਉਹਨਾਂ ਸਾਰੀ ਰਿਪੋਰਟ ਬਣਾਈ ਆ ਜੀ, ਮੌਕਾ ਵੇਖਿਆ ਪਟਵਾਰੀ ਸਾਹਿਬ ਨੇ। ਕਾਨਗੋ ਸਾਹਿਬ, ਮਹਿਕਮਾ ਸਾਰਾ ਤੀਕ ਆ ਗਿਆ ਜੀ ਸਾਡੇ ਨਾਲ, ਡਰੇਨ ਪਟਾਈ ਤੇ ਗਾੜੀ ਗਾੜੀ ਸਟੇ ਉਹਨਾਂ ਕੀਤੇ ਆ ਜੀ। ਡਰੇਨ ਦੇ ਸਟੇ ਸਰਕਾਰ ਦਾ ਖਾਤਾ ਵਾ, ਸਰਕਾਰ ਦੇ ਖਾਤੇ ਦੇ ਸਟੇ ਲੈ ਲਏ ਆ ਜੀ।
ਠੀਕ ਹੈ।
ਸਰਕਾਰੀ ਥਾਂ ਇਹ ਨਹੀਂ ਵੀ ਥਾਂ ਕਿਤੇ ਵੀ ਇਹ ਆਪਣੇ ਵੀ ਕਟੌਤ ਹੋਈ ਹੈ, ਪੈਲੀਆਂ ਦੀ ਕਟੌਤ ਹੋਈ ਆ, ਸਰਕਾਰੀ ਇਹ ਟ੍ਰੇਨ ਆ।
ਮਰੱਬੇ ਬੰਦੀ ਤੋਂ ਟ੍ਰੇਨ।
ਮਰੱਬੇਬੰਦੀ ਦੇ ਵਿੱਚ ਇਹ ਟ੍ਰੇਨ ਕੱਢੀ ਗਈ ਆ, ਉਹੀ ਟ੍ਰੇਨ ਨਹੀਂ ਕਿ ਵੀ ਜਿਸ ਤਰ੍ਹਾਂ ਵੀ ਜਿਸ ਤਰ੍ਹਾਂ ਆਉਂਦੇ ਨਾ ਵੀ ਕਈ ਬੰਦੇ ਬਹਾਨਾ ਬਣਾਉਂਦੇ ਆ ਇਹ ਇਹ ਟ੍ਰੇਨ ਜਿਹੜੀ ਆਰਜੀ ਪੁੱਟੀ, ਪੈਸੇ ਨਹੀਂ ਮਿਲੇ।
ਆਰਜੀ ਡਰੇਨ ਕੋਈ ਨਹੀਂ ਜੀ।
ਨਹੀਂ, ਪੈਸੇ ਮਿਲਣੇ ਨਹੀਂਗੇ। ਉਹ ਆ ਬਲਜੀਤ ਸੋਹਣੀ ਖਾਤਾ ਵੇਖ ਕੇ ਆਇਆ, ਸਾਡੇ ਆ ਵੱਡੇ ਵੀਰ ਆ, ਇਹ ਖਾਤਾ ਖੁੱਤਾ ਸਾਰਾ ਵੇਖ ਕੇ ਆਇਆ ਤੇ ਇਹਨਾਂ ਦੱਸਿਆ ਵੀ ਨਹੀਂ, ਮੁਸ਼ਤਰਕਾ ਖਾਤਾ ਵਾ, ਇਹਦੇ ਵਿੱਚ ਗੌਰਮੈਂਟ ਨੇ ਪੈਸੇ ਨਹੀਂ ਬੰਦੇ ਨੇ, ਇਹ ਕਟੌਤ ਆਪਣੀ ਹੋਈ ਆ।
ਠੀਕ। ਤੇ ਕੀ ਨਾ ਵੀਰ ਜੀ ਆਪਣਾ?
ਹਰਪ੍ਰੀਤ ਸਿੰਘ ਜੀ, ਪਿੰਡ ਕਾਲੇ ਕਰਤਾੜ।
ਇਹ ਜਿਹੜਾ ਅਹ ਜਿਹੜਾ ਕਿਸਾਨ ਇਕੱਠੇ ਹੋਏ ਆ, ਕਹਿ ਰਹੇ ਆ ਵੀ ਜਿਹੜਾ ਸਾਡੀ ਜਿਹੜਾ ਪਾਣੀ ਦੇ ਪੈਣੀ ਪੈ ਪੈਣ ਦਿੰਦੇ ਆ, ਜਿਹੜਾ ਬੋਰ ਪੈਣੇ, ਜਿਹੜਾ ਡਰੇਨ ਦਾ ਪਾਣੀ ਹੈ ਉਹ ਨਹੀਂ ਨਿਕਾਸੀ ਨਿਕਲਦੀ ਪਈ ਤੇ ਸਾਡੀ ਜਿਹੜਾ ਫਸਲ ਖਰਾਬ ਹੋ ਰਹੀ ਹੈ, ਤੁਹਾਡਾ ਕੀ ਕਹਿਣਾ ਚ?
ਹਾਂਜੀ। ਹਾਂਜੀ। ਵੇਖ ਵੇਖੋ ਵੀਰ ਜੀ, ਬੇਨਤੀ ਇਹ ਹੈ ਵੀ ਉਹ ਜਿਹੜੇ ਲੋਕ ਗੱਲ ਕਹਿ ਰਹੇ ਨੇ ਜੋ ਉਹ ਗਲਤ ਬੁਨਿਆਦ ਲਾ ਕਰਦੇ ਆ। ਵੇਖੋ ਜੀ, ਇੱਧਰਲਾ ਏਰੀਆ ਸਾਰਾ ਉੱਚਾ ਪਿਆ ਜੀ, ਇੱਧਰੋਂ ਕੋਈ ਝੋਨਾ ਨੀ ਡੁੱਬਾ, ਝੋਨਾ ਡੁੱਬਾ ਵਾ ਪਿਛਲੇ ਪਾਸੇ। ਇੱਧਰੋਂ ਵੇਖੋ ਜੀ, ਪਾਣੀ ਜਨਾ ਤਲਵੰਡੀ ਸੋਭਾ ਸਿੰਘ ਨੂੰ ਜੀ, ਮੇਰੀ ਆਪ ਦੀ ਮਾਲਕੀ ਅਠਾਰਾਂ ਕਿੱਲੇ ਡੁੱਬੀ ਪਈ ਹੈ ਜੀ।
ਦੱਸੋ ਸਰ, ਇਹ ਜਾਣ ਕੇ ਪਿੰਡ ਦੇ ਲੋਕ ਸਾਨੂੰ ਖਰਾਬ ਕਰਨ ਦੇ, ਪਰੇਸ਼ਾਨ ਕਰਨ ਦੇ, ਕਿਉਂਕਿ ਪਾਣੀ ਜਿਹੜਾ ਨਿਵਾਣ ਉਹ ਤਲਵੰਡੀ ਸੋਭਾ ਸਿੰਘ ਨੂੰ ਆ। ਇਹ ਆਂਦੇ ਵੀ ਇੱਧਰਲੇ ਪਾਸੇ ਪੁੱਟ ਕੇ ਲਿਆਉਣੀ, ਤੁਹਾਡੀ ਪੈਲੀ 'ਚ ਪੁੱਟ ਕੇ ਲਿਆਉਣੀ। ਸਾਡੀ ਸਰ ਪੈਲੀ ਆਪਦੀ, ਅਸੀਂ ਮਾਲਕੀ ਤੇ ਅਸੀਂ ਆਪਦੀ ਵਾਹੁੰਦੇ ਆ, ਇਹੋ ਜਿਹਾ ਕੋਈ ਗੱਲ ਨਹੀਂ। ਜੇ ਦੂਜੀ ਗੱਲ ਡਰੇਨ ਵਿਭਾਗ ਵਾਲੇ ਕਹਿੰਦੇ ਆ ਤੇ ਉਹ ਆਪਦੀ ਮਾਲਕੀ ਸ਼ੋਅ ਕਰਨ, ਪਹਿਲਾਂ ਮਾਲਕੀ ਵਿਖਾਉਣ, ਸਾਡਾ ਤਾਂ ਡਰੇਨ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਠੀਕ ਆ ਜੀ। ਬਾਕੀ ਆਪਦੀ ਇਹ ਮਾਲਕੀ ਵਿਖਾਉਣ, ਜੇ ਇਹਨਾਂ ਦੀ ਕੋਈ ਮਾਲਕੀ ਬਣਦੀ ਹੈ ਤੇ ਇਹ ਆਣ ਕੇ ਆਪਦਾ ਆਹ ਨਿਸ਼ਾਨਦੇਹੀ ਲੈ ਕੇ ਆਪਦਾ ਕੱਢ ਲੈਣ। ਤੇ ਨਾਲੇ ਦੂਜੀ ਗੱਲ ਬੇਨਤੀ ਹੈ ਵੀ ਇੱਕ ਇਹ ਸ਼ੁਰੂ ਹੋਣੀ ਆ ਚਾਹੇ ਤਲੋ ਸੀਤੋ ਮੈਂ ਝੁੱਗੀਆਂ ਤੋਂ ਤੇ ਚਾਹੇ ਹੋਣੀ ਆ ਤੇ ਮੋ- ਜੋਧ ਸਿੰਘ ਵਾਲੇ ਤੋਂ, ਉਥੋਂ ਜਾ ਕੇ।
ਹੂੰ ਨਵ- ਨਿਵਾਨ ਨਿਵਾਨ ਕਹਿਣ ਜਾਂਦਾ?
ਹਾਂਜੀ, ਨਵਾਣ ਹੈਗੀ ਤਲਵੰਡੀ ਸੋਭਾ ਸਿੰਘ ਵਾਲ ਨੂੰ ਜੀ।
ਅੱਛਾ, ਕੋਈ ਸਟੇ ਵੀ ਲਿਆ ਗਿਆ ਇਸ ਬਾਰੇ?
ਹਾਂਜੀ। ਐ ਸਰ ਲਿਆ ਜੀ।
ਹੂੰ। ਜਿਹੜੇ ਫਿਰ ਤੁਹਾਡੇ ਤੇ ਦੋ- ਇਹਦਾ ਆਰੋਪ ਲਗਾਏ ਜਾਂਦੇ ਵੀ ਇਹ ਪਾਣੀ।
ਹਾਂਜੀ, ਸਟੇ। ਉਹ ਬਿਲਕੁਲ ਬੇਬੁਨਿਆਦ ਆ ਜੀ। ਹਾਂਜੀ, ਉਹ ਬਿਲਕੁਲ ਬੇਬੁਨਿਆਦ ਹੈ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਸਾਡੀ ਪੈਲੀ ਆ ਵੇਖ ਲਓ, ਇੱਧਰ ਪਾਣੀ ਉਧਰੋਂ ਵੀ ਤੁਸੀਂ ਵੇਖ ਆਏ ਜੀ, ਉਹਨਾਂ ਦਾ ਪ- ਝੋਨਾ ਵੀ ਉੱਚੇ ਥਾਂ ਵਾ, ਸਾਡਾ ਵੀ ਉੱਚੇ ਥਾਂ ਤੇ ਪਾਣੀ ਤਾਂ ਗੜਦਾ। ਹੁਣ ਸਾਡੀ ਆ ਨਿਵਾਣ ਦੀ ਪੈਲੀ 'ਚ ਅਸੀਂ ਠੇਕੇ ਤੇ ਵੀ ਲਈ ਵਿੱਚ, ਉਹ ਵੀ ਡੁੱਬੀ ਪਈ ਹੈ ਜੀ। ਹਾਂਜੀ, ਇਹੋ ਬੇਨਤੀ ਹੈ ਜੀ, ਉਹਦੇ ਬਣਿਆ ਝੂਠੀਆਂ ਗੱਲਾਂ ਕਰਨ ਦੇ। ਠੀਕ ਹੈ।